ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਦੇਸੀ ਚੂਜ਼ਾ। ਅੱਜ ਤੁਹਾਨੂੰ ਡਬਲ ਐਫ ਜੀ ਦੇਸੀ ਚੂਜ਼ੇ ਦੀਆਂ ਚੁੰਝਾਂ ਕਟਵਾਈਆਂ ਜਾਂਦੀਆਂ ਹਨ। ਤੁਹਾਨੂੰ ਚੁੰਝਾਂ ਕਿਵੇਂ ਕੱਟਦੇ ਹਨ, ਤੁਹਾਨੂੰ ਵੀਡੀਓ 'ਚ ਦਿਖਾਇਆ ਜਾਵੇਗਾ। ਆਹ ਦੇਖੋ, ਦੇਸੀ ਮੁਰਗੇ ਦੀ ਚੁੰਝਾਂ ਕੱਟ ਰਹੇ ਹਾਂ। ਇਹ ਮਸ਼ੀਨ ਲਈ ਚੁੰਝਾਂ ਕੱਟੀਆਂ ਜਾਂਦੀਆਂ ਹਨ ਦੇਸੀ ਚੂਜ਼ੇ ਦੀਆਂ। ਜਦੋਂ ਤੁਹਾਡਾ ਚੂਜ਼ਾ ਤਕਰੀਬਨ ਵੀਹ ਤੋਂ ਬਾਈ ਦਿਨ ਦਾ ਹੋ ਜਾਂਦਾ ਹੈ, ਤੁਹਾਨੂੰ ਚੁੰਝਾਂ ਕਟਵਾਉਣੀਆਂ ਜ਼ਰੂਰੀ ਹਨ, ਨਹੀਂ ਤਾਂ ਕੱਟ ਕੱਟ ਕੇ ਇੱਕ ਦੂਜੇ ਨੂੰ ਨੁਕਸਾਨ ਬਹੁਤ ਕਰਨਗੇ ਅਤੇ ਆਪਣੇ ਆਪ ਹੀ ਚੂਜ਼ੇ ਮਾਰ ਦੇਣਗੇ। ਇੱਦਾਂ ਚੂਜ਼ੇ ਇੱਕ ਪਾਸੇ ਕਰ ਲਏ ਜਾਂਦੇ ਹਨ। ਜਿੱਧਰ ਮਸ਼ੀਨ ਰੱਖਣੀ ਹੈ, ਉੱਧਰ ਜਗ੍ਹਾ ਖਾਲੀ ਛੱਡ ਦਿੱਤਾ ਜਾਂਦਾ ਹੈ। ਪਰੇ ਨੂੰ ਚੂਜ਼ੇ ਫੜ ਕੇ ਇੱਧਰ ਚੁੰਝਾਂ ਕਟਵਾ ਕੇ ਇੱਧਰ ਹੀ ਸੱਟ ਦਿੱਤੇ ਜਾਂਦੇ ਹਨ। ਵੀਰ ਜੀ ਚੁੰਝਾਂ ਲਾਹ ਰਹੇ ਨੇ ਚੂਜ਼ੇ ਦੀਆਂ। ਇਹ ਦੋ ਦੋ ਜੋਟੇ ਫੜ ਕੇ ਚੁੰਝਾਂ ਕਟਵਾਈਆਂ ਜਾਂਦੀਆਂ ਹਨ। ਜਿਹੜੇ ਵੀ ਮੁਰਗੀ ਪਾਲਣ ਜਾਂ ਨਵੇਂ ਕੋਈ ਵੀਰ ਮੁਰਗੀ ਪਾਲਣ 'ਚ ਸਫਲ ਹੋਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਚੁੰਝਾਂ ਕਟਵਾਉਣੀਆਂ ਬਹੁਤ ਹੀ ਜ਼ਰੂਰੀ ਹਨ, ਨਹੀਂ ਤਾਂ ਉਹਨਾਂ ਦਾ ਘਾਟੇ ਵਿੱਚ ਸੌਦਾ ਪੈ ਜਾਊਗਾ। ਇੱਧਰ ਮੁਰਗੇ ਹਨ ਜਿਨ੍ਹਾਂ ਦੀਆਂ ਚੁੰਝਾਂ ਨਹੀਂ ਲੱਥੀਆਂ। ਆਹ ਵੀਰ ਮੁਰਗੇ ਫੜ ਰਹੇ ਹਨ ਚੂਜ਼ਾ। ਇਹ ਚੂਜ਼ੇ ਹਨ ਜਿਨ੍ਹਾਂ ਚੁੰਝਾਂ ਲੱਥੀਆਂ, ਬਾਕੀਆਂ ਦੀਆਂ ਚੁੰਝਾਂ ਲਹਿ ਜਾਣਗੀਆਂ। ਇਹ ਜੋਟਾ ਜੋਟਾ ਕਰਕੇ ਚੂਜ਼ੇ ਦਾ ਫੜਨਾ ਪੈਂਦਾ ਹੈ, ਇੱਧਰ ਫੜਾਉਣਾ ਪੈਂਦਾ ਹੈ। ਚੁੰਝਾਂ ਕਟੀਰ ਰਹੀਆਂ ਹਨ ਚੂਜ਼ੇ ਦੀਆਂ।
ਬਸ ਇੰਨੀ ਹੀ ਵੀਡੀਓ ਬਣਾਉਂਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਅੱਗੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।